ਬਾਬਾ ਜੀ ਦੇ ਸਥਾਨ ਤੇ ਆ ਪਈ ਆ ਇੱਟਾਂ ਢੋਣ ਵਾਲੀ ਰੇਹੜੀ ਖੜੀ ਆ। ਇਹਨੇ ਬਹੁਤ ਇੱਟਾਂ ਢੋ ਢੋ ਕੇ ਕਿੰਨੀ ਜਗ੍ਹਾ ਬਣਾਤੀ, ਸਰੋਵਰ ਸਾਰਾ ਬਣਾਤਾ, ਕਿੱਡੇ ਕਿੱਡੀ ਜਗ੍ਹਾ ਬਣੀ ਵੱਡੀ ਬਾਬੇ ਦੀ ਕਿਰਪਾ ਦੇ ਨਾਲ। ਆਹ ਸਾਈਕਲ ਖੜਾ, ਇਹਨੇ ਜਿੰਨਾ ਸਾਰਾ ਫਰਸ਼ ਬਾਬੇ ਦੇ ਪੱਟਿਆ ਤੇ ਇੱਥੇ ਇੰਟਰਲੋਕ ਲੱਗੀ ਆ, ਸਾਰੀਆਂ ਇੱਟਾਂ ਇਹਦੇ ਤੋਂ ਦੀ ਗਈਆਂ ਆਹ ਰੇੜੇ ਤੋਂ ਦੀ। ਆਹ ਜਿਹੜਾ ਸਾਈਕਲ ਬਣਾਇਆ ਵਾ ਤਿੰਨ ਪਹੀਆਂ ਵਾਲਾ, ਤੇ ਦੁੱਧ ਦੀ ਗਜਾ ਵੀ ਜਵਾਕ ਇਹ ਤੇ ਲਿਆਉਂਦੇ ਆ ਕਰਕੇ। ਹੂੰ ਤੇ ਜਦੋਂ ਲੋੜ ਪੈ ਜਾਂਦੀ ਹੈ ਕਿਸੇ ਚੀਜ਼ ਦੀ, ਕੋਈ ਲਿਆਉਣੀ ਆ, ਧਰ ਕੇ ਲੈ ਜਾਓ ਸਾਈਕਲ। ਇਹ ਚਿੜੀ ਸੀ ਮਹਿਰਮੀਆਂ ਪੱਤੀ ਵਾਲਾ ਚਿੜੀ, ਉਹਨੇ ਇਹ ਬਣਾ ਕੇ ਇੱਕ ਬਾਵੇ ਵਾਲੇ ਦਿੱਤਾ ਸੀ, ਇੱਕ ਆਪਣੇ ਭਾਈ ਸੰਗਰਾਮ ਨੂੰ ਦਿੱਤਾ ਸੀ। ਆਹ ਸਾਈਕਲ ਬਣਾ ਕੇ ਜਿਹੜਾ ਖੜਾ ਵਾ, ਬਹੁਤ ਲੋੜ ਤੇ ਕੰਮ ਆਉਂਦਾ ਇਹ ਸਾਧ ਸੰਗਤ, ਬਹੁਤ ਕੰਮ ਆਉਂਦਾ। ਕੋਈ ਵੀ ਸਮਾਨ ਲੱਦ ਕੇ ਬਾਲਣ ਲਿਆਉਣਾ, ਪਾਥੀਆਂ ਲਿਆਉਣੀਆਂ, ਕੜਾਹਾ, ਹੋਰ ਆਹ ਦੇਗੇ ਦੂਗੇ ਸਮਾਨ ਅੰਦਰ ਰੱਖਣਾ ਜੋ ਵੀ, ਤੇ ਇਹ ਤੇ ਜਦੋਂ ਮਰਜ਼ੀ ਲੱਦੀ ਆ। ਜਿਵੇਂ ਆਹ ਹੁਣ ਤੱਪੜ ਆ, ਉੱਧਰ ਲੈ ਜਾਂਦੇ ਆ, ਉਦੋਂ ਵਿਛਾਉਂਦੇ ਆ ਜਵਾਕ ਰੋਟੀ ਰਾਟੀ ਖਵਾਉਣ ਨੂੰ। ਤੇ ਹੁਣ ਲੱਦ ਕੇ ਇੱਥੇ ਖੜਿਆ ਤਾਂ ਮੱਸਿਆ ਸੰਗਰਾਂਦ ਨੂੰ ਫੇਰ ਲੈ ਜਾਣਾ। ਆਈਂ ਰੇੜਾ ਲੱਦਿਆ ਲਦਾਇਆ ਤਾਂ ਇਹ ਕੰਮ ਆਉਂਦੇ ਆ ਇਹ ਜੀ ਸਾਧ ਸੰਗਤ। ਵਾਹਿਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ। ਇੱਥੇ ਬਾਬਾ ਭਾਈ ਸੰਗਰਾਮ ਦੇ ਸਥਾਨ ਤੇ ਆਦਿਆ ਸੇਵਾ ਬਾਬਾ ਲਾਲ ਸਿੰਘ ਜੀ ਦੀ। ਵਿਸ਼ਾਲ ਖੂਨਦਾਨ ਕੈਂਪ ਲਵਾਇਆ ਸੀਗਾ ਬਰਸ਼ੀ ਤੇ ਬਾਬਾ ਜੀ ਦੀ, ਬਾਰਾਂ ਅਗਸਤ ਵਾਲੇ ਦਿਨ ਖੂਨਦਾਨ ਕੈਂਪ, ਬਹੁਤ ਲੋਕਾਂ ਨੇ ਖੂਨਦਾਨ ਦਿੱਤਾ ਸੀ ਇੱਥੇ। ਆ ਮੰਜੇ ਪਏ ਆ, ਆ ਸਾਡੇ ਤਖਤ ਪੋਸ਼ ਪਏ ਆ ਪੰਜ ਛੇ। ਜਦੋਂ ਲੋੜ ਆ ਉਦੋਂ ਹੀ ਅਖੰਡ ਪਾਠ ਪ੍ਰਕਾਸ਼ ਕਰਨੇ ਇਹਨਾਂ ਦੇ, ਜਦੋਂ ਮਰਜ਼ੀ ਤੋਂ ਚੱਕ ਕੇ ਲੈ ਜਾ, ਅੰਦਰ ਪਏ ਆ।